ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਰੂੜੇ ਹਾਸਲ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਸਹਿਲਪ੍ਰੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਇੱਕ ਨੀਲੀ ਰਾਵੀ ਦਾ bull ਜਿਹੜਾ ਆਪਾਂ ਦਿਖਾਵਾਂਗੇ, ਸਾਹਮਣੇ ਤੁਸੀਂ ਸਕਰੀਨ ਤੇ ਵੇਖ ਰਹੇ ਹੋ। ਪ੍ਰੋਪਰ ਡਿਟੇਲ ਦੋਸਤੋ ਸਾਰੀ ਆਪਾਂ ਇਸ bull ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹਰ ਵੀਡੀਓ 'ਚ ਇਹੋ ਹੀ ਹੁੰਦੀ ਹੈ, ਚਾਹੇ ਕੋਈ bull ਖਰੀਦਣਾ ਜਾਂ ਕੋਈ ਮੱਝ ਗਾਂ ਜੋ ਵੀ ਖਰੀਦਣਾ, ਤਸੱਲੀ ਜਿਹੜੀ ਕਰਨੀ ਹੈ, ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੈ। ਬਾਕੀ ਦੋਸਤੋ ਵੀਰ ਨਾਲ ਗੱਲਬਾਤ ਕਰਕੇ ਪ੍ਰੋਪਰ ਡਿਟੇਲ ਆਪਾਂ ਸਾਰੀ ਜਿਹੜੀ ਹੈ ਵੀਰ ਦੇ ਕੋਲੋਂ ਇਸ ਮਾਲੀ ਦੀ ਪੁੱਛ ਲੈਂਦੇ ਹਾਂ। ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਜੀ?
ਵਧੀਆ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਵੀਰ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣਾ ਇੱਕ ਐਡਰੈਸ ਬੋਲ ਦਈਏ।
ਆਪਣਾ ਪਿੰਡ ਹੈ ਜੀ ਰੂੜਿਆ ਸਾਹਿਬ।
ਹਾਂਜੀ।
ਤਰਨਤਾਰਨ ਸਾਹਿਬ।
ਹਾਂਜੀ, ਜ਼ਿਲ੍ਹਾ ਤਰਨਤਾਰਨ।
ਜ਼ਿਲ੍ਹਾ ਤਰਨਤਾਰਨ ਸਾਹਿਬ।
ਹਾਂਜੀ ਹਾਂਜੀ।
ਹਾਂਜੀ।
ਤੇ ਆਪਣਾ ਨਾਮ ਦੱਸ ਦਈਏ।
ਆਪਣਾ ਨਾਮ ਸਹਿਲਪ੍ਰੀਤ ਸਿੰਘ।
ਫੋਨ ਨੰਬਰ ਦੱਸ ਦਈਏ ਵੀਰ।
ਫੋਨ ਨੰਬਰ ਇਦਾਂ ਯਾਦ ਨਹੀਂ ਮੈਨੂੰ।
ਯਾਦ ਨਹੀਂ?
ਇਦਾਂ ਯਾਦ।
ਚਲੋ ਕੋਈ ਗੱਲ ਨਹੀਂ, ਫੋਨ ਨੰਬਰ ਦੋਸਤੋ ਵੀਰ ਨੂੰ ਜ਼ਬਾਨੀ ਯਾਦ ਨਹੀਂਗਾ, ਮੈਂ ਸਕਰੀਨ ਤੇ ਚਲਾ ਦੂੰਗਾ। ਤੇ ਦੋਸਤੋ ਵੀਰ ਨਾਲ ਤੁਸੀਂ ਫੋਨ ਤੇ ਗੱਲਬਾਤ ਕਰਕੇ ਤੇ ਮਾਲੀ ਖਰੀਦ ਲਿਓ। ਅੱਛਾ ਵੀਰ, ਜਿਹੜਾ ਮਾਲੀ ਆਪਾਂ ਜੇ ਸੇਲ ਕਰਨਾ, ਇਹਦੀ ਕਿੰਨੀ ਉਮਰ ਹੋ ਗਈ?
ਇਹਦੀ 3.5 ਸਾਲ ਦੀ ਉਮਰ ਹੈ।
3.5 ਸਾਲ ਦੀ ਉਮਰ।
ਹਾਂਜੀ।
ਘਰ ਦਾ ਮਾਲੀ ਆਪਣਾ?
ਆਪਣੇ ਘਰ ਦਾ ਪਾਲਿਆ ਹੋਇਆ ਜੀ।
ਠੀਕ ਹੈ ਜੀ।
ਹਾਂਜੀ।
ਅੱਛਾ ਵੀਰ, ਇਹਦੀ ਮਦਰ ਮਿਲਕ ਰਿਕਾਰਡ ਕਿੰਨਾ ਕਰਿਆ ਵਾ ਤੁਸੀਂ ਚੋਈ ਹੈ?
ਉਹਦਾ 20-22 ਲੀਟਰ ਦੁੱਧ ਹੈਗਾ ਜੀ।
20 ਤੋਂ 22 ਲੀਟਰ ਦੁੱਧ ਹੈ ਨਾ?
ਹਾਂਜੀ, 20 ਤੋਂ 22 ਲੀਟਰ ਦੂਜੇ ਸੂਏ ਦਾ।
ਤੁਸੀਂ ਦੱਸਿਆ ਵੀ ਕਾਫੀ ਸਮਾਂ ਟਮਾਂ ਦੁੱਧ ਚੋਂਦੀ ਹੈ ਮੱਝ ਨਾ।
ਹਾਂਜੀ, ਕਾਫੀ ਲੌਂਗ ਟਾਈਮ ਨੀਲੀ ਰਾਵੀ, ਪਿਓਰ ਨੀਲੀ ਰਾਵੀ ਦੀ, ਬੂਰੇ ਰੰਗ ਦੀ, ਸੇਮ ਇਹਦੀ ਸੇਮ ਇਹੀ ਬੂਰੇ ਰੰਗ।
ਹਾਂ, ਠੀਕ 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 ਹੈ ਜੀ। ਸੇਮ ਹੀ ਇਹੀ ਕਲਰ ਪੂਰੇ ਰੰਗ ਹੈ ਨਾ। ਦੋਸਤੋ ਪਿਓਰ ਨੀਲੀ ਰਾਵੀ ਦੇ ਵਿੱਚ bull ਜਿਹੜਾ ਤੁਸੀਂ ਸਾਹਮਣੇ ਸਕਰੀਨ ਤੇ ਵੇਖ ਰਹੇ ਹੋ, ਨਿਸ਼ਾਨੀਆਂ ਜਿੰਨੀਆਂ ਹੈਗੀਆਂ ਦੋਸਤੋ ਪੂਰੀਆਂ ਕਵਰ ਕਰਦਾ 100%। ਆਹ ਦੋਸਤੋ ਪੈਰਾਂ ਤੋਂ ਲੈ ਕੇ ਪੂਛ ਤੇ ਇਹਦੀ ਦੋਸਤੋ ਆਹ ਜਿਹੜੀ ਚਿਹਰੇ ਤੇ ਦੋਨੋਂ ਅੱਖਾਂ ਦੋਸਤੋ ਬਿੱਲੀਆਂ ਮਣਕੀਆਂ ਨੇ, ਕਰ ਲਓ ਚੈੱਕ, ਬਿਲਕੁਲ ਨਿੱਕਾ ਨਿੱਕਾ ਸਿੰਗ। 3.5 ਸਾਲ ਦੀ ਉਮਰ, ਵੀਰ ਨੇ ਚੰਗਾ ਸ਼ੌਂਕ ਦੇ ਨਾਲ ਪਾਲਿਆ ਵਾ। ਪਿੱਠ ਪੁੱਠ ਦੀ ਚੌੜਾਈ, ਟੈਸਟੀਕਲ ਹਰ ਇੱਕ ਚੀਜ਼ ਚੈੱਕ ਕਰਵਾਉਂਗਾ ਵੀਡੀਓ ਦੇ ਵਿੱਚ, ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। 20 ਤੋਂ 22 ਲੀਟਰ ਦੁੱਧ ਜਿਹੜਾ ਇਹਦੀ ਮਦਰ ਮਿਲਕ ਨੇ ਪਾਇਆ ਵਾ। ਬਾਕੀ ਦੋਸਤੋ ਅੱਛਾ ਵੀਰ, ਇਹਦੇ ਜਿਹੜੇ ਗਾਂ ਆਪਾਂ ਮੱਝਾਂ ਤੋਂ ਕ੍ਰਾਸ ਹੋਈਆਂ ਡਾਇਰੈਕਟ, ਉਹਦੇ ਗਾਂ ਬੱਚੇ ਵੀ ਆਏ ਹੋਣੇ ਆ?
ਉਹਦੇ ਗਾਂ ਬੱਚੇ ਆਏ ਆ ਇਹਦੇ ਆਏ ਆ ਪਿਓਰ ਨੀਲੀ ਰਾਵੀ ਦੇ ਵਿੱਚ ਬੂਰੇ ਰੰਗ ਦੇ, ਬੂਰੇ ਰੰਗ ਸੇਮ ਇਹੀ ਕਲਰ ਚ ਆਏ ਆ।
ਬੂਰੇ ਰੰਗ 'ਚ ਹੀ ਆਏ ਆ। ਠੀਕ ਹੈ ਜੀ। ਆਪਣੇ ਘਰ ਵੀ ਬੱਚਾ ਇਹਦਾ ਕੋਈ ਹੈਗਾ?
ਹਾਂਜੀ, ਆਪਣੇ ਕੋਲ ਵੀ ਇਹਦਾ ਬੱਚਾ ਹੈਗਾ ਛੋਟਾ ਕੱਟਾ ਵਾ।
ਕੱਟਾ ਹੀ ਹੈ ਨਾ?
ਹਾਂਜੀ, ਉਹ 5 ਸਾਲ ਦਾ ਵਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਇਹ 5 ਮਹੀਨੇ ਦਾ?
ਹਾਂਜੀ, 5 ਮਹੀਨੇ ਦਾ, 5 ਮਹੀਨੇ ਦਾ ਜੀ।
5 ਮਹੀਨੇ ਦਾ, ਪੰਜਾਂ, ਹਾਂ ਹਾਂ ਠੀਕ ਹੈ, ਉਹ ਵੀਰ ਨੂੰ ਗਲਤੀ ਲੱਗੀ।
ਹਾਂਜੀ, 5 ਮਹੀਨੇ ਦਾ, ਸੌਰੀ ਗਲਤੀ ਹੋ ਗਈ।
ਹਾਂ, ਮੈਂ ਅੱਗੇ ਖੜਾ, ਮੈਂ ਕਿਹਾ 3.5 ਸਾਲ ਦੀ ਉਮਰ ਹੈ।
ਉਹ ਵੀ ਆਪਾਂ ਦਿਖਾ ਦਿੰਦੇ ਮਾੜਾ ਜਿਹਾ, ਹਿੱਟ ਦਿਖਾ ਦਿੰਦੇ ਉਹਦੀ ਵੀ।
ਹਾਂ ਠੀਕ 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 ਹੈ ਜੀ। ਦੋਸਤੋ ਕਈ ਵਾਰੀ ਥੋੜੀ ਜਿਹੀ ਗੱਲਬਾਤ ਕਰਨ ਦੇ ਵਿੱਚ ਕਨਫਿਊਜ਼ਨ ਹੋ ਜਾਂਦੀ ਹੈ, ਮੇਰੇ ਵੀਰ ਗੱਲ ਦੀ ਜੱਜਮੈਂਟ ਉਲਟ ਨਾ ਕਰਿਓ। 5 ਮਹੀਨੇ ਦਾ ਦੋਸਤੋ ਇਹਦਾ ਜਿਹੜਾ ਬੱਚਾ ਵਾ ਵੀਰ ਦੇ ਕੋਲ ਹੀ, ਉਹ ਇੱਥੇ ਆਪਣਾ ਵਿਖਾਵਾਂਗੇ ਵੀਡੀਓ ਦੇ ਵਿੱਚ। ਇਹਦੀ ਉਮਰ 3.5 ਸਾਲ ਦੀ ਹੈ। ਤੋੜ ਕੇ ਦਿਖਾਈਏ ਵੀਰ ਨੂੰ ਮਾੜਾ ਜਿਹਾ, ਇਹਨੂੰ ਗਲੀ ਵੱਲ ਨੂੰ ਕੱਢੀਏ ਬਾਹਰ ਨੂੰ।
ਲਓ ਜੀ ਦੋਸਤੋ, ਤੁਸੀਂ ਕੱਦ ਕਾਠ ਦਾ ਚੈੱਕ ਕਰ ਲਿਓ ਤੁਰੇ ਜਾਂਦੇ ਮਾਲੀ ਦਾ। ਤੇ ਮੈਂ ਦੋਸਤੋ ਵੀਡੀਓ ਦੇ ਸ਼ੁਰੂ ਦੇ ਵਿੱਚ ਬੇਨਤੀ ਕਰ ਦਿੰਦਾ ਕਿ 2 ਨੰਬਰ ਵਾਲਾ ਵੀਰ ਮੇਰਾ ਕੋਈ ਫੋਨ ਨਾ ਲਾਵੇ, ਜਿਹੜੇ ਵੀਰ ਨੇ ਸ਼ੌਂਕ ਨਾਲ ਘਰ ਰੱਖਣਾ ਵਾ ਉਹੀ ਵੀਰ ਫੋਨ ਲਾਵੇ। ਆ ਲਓ ਜੀ, ਕਰੋ ਚੈੱਕ ਜੀ। ਲਓ ਜੀ ਦੋਸਤੋ, ਪਿਓਰ ਨੀਲੀ ਰਾਵੀ। ਜਿਹੜੇ ਵੀਰ ਨੇ ਦੋਸਤੋ ਗਾਂਹ ਅੱਗੇ ਬਰੀਡ ਤੇ ਕੰਮ ਕਰਨਾ ਵਾ ਜਾਂ ਬੱਚੇ ਲੈਣੇ ਆ ਚੰਗੇ ਵਧੀਆ, ਲਿਓ ਭਾਜੀ ਮੋੜ ਲਓ। ਲਓ ਜੀ ਦੋਸਤੋ, ਕਰ ਲਓ ਚੈੱਕ। ਇਹਦੀ ਫੇਸ ਕੁਆਲਿਟੀ ਤੁਹਾਨੂੰ ਵਿਖਾ ਦੇਣਾ ਇੱਕ ਵਾਰ ਮੁੜਦੇ ਵੀ। ਆ ਲਓ ਜੀ, ਕਰੋ ਚੈੱਕ। ਆ ਲਓ ਜੀ। ਲਓ ਦੋਸਤੋ, ਟੇਢਾ ਕੱਟ, ਮੂੰਹ ਤੇ ਵੀ ਦੋਸਤੋ ਕੱਟ ਚਿਹਰਾ ਤੇ ਦੋਨੋਂ ਅੱਖਾਂ ਬਿੱਲੀਆਂ ਮਣਕੀਆਂ। ਆ ਕਰੋ ਚੈੱਕ ਜੀ। ਲੈ ਜਾਓ ਭਾਜੀ। ਦੋਸਤੋ, ਕੱਦ ਕਾਠ ਦਾ ਚੈੱਕ ਕਰੋ ਕਰਮਾਏ ਦਾ, ਪੂਰਾ ਸ਼ੌਂਕ ਦੇ ਨਾਲ ਵੀਰ ਨੇ ਜਿਹੜਾ ਸਾਂਭਿਆ ਵਾ। ਲਓ, ਇੱਥੇ ਬੰਦੋ ਭਾਜੀ ਬਾਹਰ ਹੀ। ਲਓ ਜੀ ਦੋਸਤੋ, ਤੁਸੀਂ ਚੈੱਕ ਕਰ ਸਕਦੇ ਹੋ। ਮੱਝਾਂ ਦੋਸਤੋ ਕ੍ਰਾਸ ਤੋਂ ਹੋਈਆਂ ਵਾ ਤੇ ਬੱਚੇ ਵੀ ਜਿਹੜੇ ਆ, ਇੱਕ ਕੱਟਾ ਛੋਟਾ 5 ਮਹੀਨੇ ਦਾ ਉਹ ਵੀਰ ਦੇ ਕੋਲ ਹੀ, ਮੈਂ ਤੁਹਾਨੂੰ ਵਿਖਾਊਂਗਾ ਵੀਡੀਓ ਦੇ ਵਿੱਚ ਉਹ ਵੀ।
ਦਿਖਾ ਕੱਢੀ।
ਹਾਂਜੀ, ਲੈ ਜੀ, ਆ ਲਓ ਜੀ ਦੋਸਤੋ, ਕਰੋ ਚੈੱਕ ਜੀ। ਸੇਮ ਟੂ ਸੇਮ ਦੋਸਤੋ ਕਾਪੀ, ਜਿੰਨੀਆਂ ਨਿਸ਼ਾਨੀਆਂ ਇਹ ਚ ਉਨੀਆਂ ਨਿਸ਼ਾਨੀਆਂ ਚ ਆ।
Pure same to same.
ਕਰੋ ਚੈੱਕ ਜੀ। ਇਹਦੀ ਉਮਰ ਦੋਸਤੋ ਹੈਗੀ ਜੀ 5 ਮਹੀਨੇ।
ਜਿੰਨੀ ਉਹਨੀ ਦੀ 5 ਸਾਲ ਦੀ ਉਮਰ ਜੀ, ਉਹ 5 ਮਹੀਨੇ ਦੀ।
5 ਮਹੀਨਿਆਂ ਦੀ ਦੋਸਤੋ ਉਮਰ ਜੇ। ਲਓ ਵੀਰ ਜੀ, ਮਾੜਾ ਜਿਹਾ ਲਾਗੇ ਲੈ ਜੀ ਇਧਰ ਮਾਲੀ ਵਾਲੇ ਪਾਸੇ ਨੂੰ।
5 ਮਹੀਨੇ ਦੀ।
ਆ ਲਓ ਜੀ, 5 ਮਹੀਨੇ ਦੋਸਤੋ ਉਮਰ, ਚੰਗਾ ਵੀ ਰਾਜੀ ਆ, ਵੀਰ ਨੇ ਸ਼ੌਂਕ ਨਾਲ ਸਾਂਭਿਆ ਜੀ। ਅੱਛਾ ਵੀਰ ਜੀ, ਇਹ ਵੀ ਜੇ ਕੋਈ ਵੀਰ ਚਾਹਵੇ ਤੇ ਵੇਚ ਦੇਣਾ ਆਪਾਂ?
ਇਹ ਚਾਹੂ ਕੋਈ ਤੇ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਦੋਸਤੋ, ਮਾਲੀ ਦੋਨੇ for sale ਹੈ, ਜਿਹੜਾ ਵੀ ਪਸੰਦ ਆਊਗਾ ਜਿਹੜੇ ਵੀਰ ਨੂੰ। ਇਹਦੇ ਵੀ ਦੋਸਤੋ ਤੁਸੀਂ ਟੈਸਟੀਕਲ ਚੈੱਕ ਕਰ ਲਓ, ਬਿਲਕੁਲ ਸੇਮ ਉਹ ਕਾਪੀ ਦੋਸਤੋ। ਲਓ ਜੀ, ਕਰੋ ਚੈੱਕ। ਲੈ ਜਾ ਵੀਰ ਨੂੰ, ਮਾਲੀ ਨੇ ਕੱਟੇ ਨੂੰ ਬੰਨਿਆ ਅੰਦਰ। ਆ ਲਓ ਜੀ।
ਰੰਗ ਰੋਗਨ ਕਰਾਉਣੇ ਕਰਕੇ ਨਾ ਬਾਹਰ ਵਧੀਆ ਰਿਹਾ, ਉਧਰ ਹੀ ਜ਼ਿਆਦਾ ਤੇ ਇਹ ਜਾਂਦੇ ਨਹੀਂ ਮਿਲੇ ਜਾਂਦੇ।
ਠੀਕ ਹੈ ਜੀ। ਠੀਕ ਹੈ ਜੀ। ਲਓ ਦੋਸਤੋ, 5 ਮਹੀਨੇ ਦੀ ਉਮਰ ਆ, ਤੁਸੀਂ ਆਪ ਅੰਦਾਜ਼ਾ ਲਾ ਸਕਦੇ 5 ਮਹੀਨਿਆਂ ਦਾ ਬੱਚਾ ਕਿੱਡਾ ਕੁ ਹੁੰਦਾ।
ਹਾਂ।
ਅੱਛਾ ਬਾਈ ਜੀ, ਮੁੱਲ ਇਹਦਾ ਕੀ ਕਰਨਾ ਜੀ ਵੱਡੇ ਮਾਲੀ ਦਾ?
ਵੀਰ ਜੀ, ਇਹਨਾਂ ਦੋਨਾਂ ਮੁੱਲ ਇਹ ਵੱਡੇ ਮਾਲੀ ਦਾ ਫੋਨ ਤੇ ਕਰਾਂਗੇ ਜੀ।
ਨਿੱਕੇ ਦੇ ਫੋਨ ਤੇ?
ਨਿੱਕੇ ਦਾ ਫੋਨ ਤੇ ਕਰਾਂਗੇ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਮੁੱਲ ਵੀਰ ਕਹਿੰਦਾ ਵੀ ਆਪਾਂ ਕਰਾਂਗੇ ਫੋਨ ਤੇ, ਜਿਹੜੇ ਵੀਰ ਨੂੰ ਇਹ ਜਿਹੜਾ ਮਾਲੀ ਜਾਂ ਛੋਟਾ ਮਾਲੀ ਜਾਂ ਇਹ ਵੱਡਾ ਪਸੰਦ ਆ ਜਾਊਗਾ ਤੇ ਵੀਰ ਨਾਲ ਤੁਸੀਂ ਫੋਨ ਤੇ ਗੱਲਬਾਤ ਕਰਕੇ ਜਿਹੜਾ ਸੌਦਾ ਕਰ ਸਕਦੇ ਜੇ। ਇੱਕ ਵਾਰੀ ਦੋਸਤੋ ਫੇਰ ਤੁਹਾਨੂੰ ਵਿਖਾ ਦੇਣਾ ਇਹਦੀ ਫੇਸ ਕੁਆਲਿਟੀ। ਦੇਖੋ ਭਾਜੀ ਮੈਂ, ਲਓ ਜੀ, ਕਰ ਲਓ ਚੈੱਕ। ਦੋਸਤੋ, ਕੋਈ ਮਾਰਨ ਮੂਰਨ ਵਾਲੀ ਗੱਲ ਨਹੀਂ ਜੀ, ਬਿਲਕੁਲ ਐ ਸੀਲ ਲੱਗ ਗਿਆ। ਇਹਦੀ ਹਾਈਟ ਦੋਸਤੋ, ਲੈਂਥ ਵੀ ਚੈੱਕ ਕਰ ਲਿਓ ਇੱਕ ਵਾਰੀ। ਬਾਕੀ ਦੋਸਤੋ, ਵੀਡੀਓ ਦੇ ਵਿੱਚ ਮੈਂ ਜੋ ਤੁਹਾਨੂੰ ਪ੍ਰੋਪਰ ਚੀਜ਼ ਵਿਖਾਤੀ ਆ, ਪਸੰਦ ਜਿਹੜੇ ਵੀਰ ਨੂੰ ਆ ਜਾਊਗਾ, ਤੁਸੀਂ ਵੀਰ ਦੇ ਅੱਡੇ ਤੇ ਪਹੁੰਚ ਕੇ ਤੇ ਇਹਨਾਂ ਦਾ ਸੌਦਾ ਜਿਹੜਾ ਕਰ ਸਕਦੇ ਹੋ। ਨੰਬਰ ਵੀਰ ਦਾ ਚੱਲੂਗਾ ਸਕਰੀਨ ਤੇ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ। ਪਿੰਡ ਵੀਰ ਦਾ ਹੈਗਾ ਜੀ ਰੂੜੇ ਅਸਲ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਸਹਿਲਪ੍ਰੀਤ ਸਿੰਘ ਨਾਂ ਵੀਰ ਦਾ। ਬਾਕੀ ਦੋਸਤੋ, ਨੰਬਰ ਮੈਂ ਸਕਰੀਨ ਤੇ ਚੱਲੂਗਾ, ਨੰਬਰ ਵੀਰ ਨੂੰ ਜ਼ੁਬਾਨੀ ਯਾਦ ਨਹੀਂਗਾ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।